ਆਸਟ੍ਰੇਲੀਆਈ ਪ੍ਰਧਾਨ ਮੰਤਰੀ ਨੇ ਸਿਡਨੀ ਵਿੱਚ ਹੋਏ ਹਮਲੇ ਦੌਰਾਨ ਇੱਕ ਅੱਤਵਾਦੀ ਦੀ ਬੰਦੂਕ ਖੋਹ ਕੇ ਮਾਸੂਮ ਜਾਨਾਂ ਬਚਾਉਣ ਵਾਲੇ ਅਹਿਮਦ ਅਲ ਅਹਿਮਦ ਨਾਲ ਕੀਤੀ ਮੁਲਾਕਾਤ। ਤੁਸੀਂ ਵੀ ਦੇਖੋ ਉਹਨਾਂ ਕਿਵੇਂ ਇਸ ਬਹਾਦਰ ਨਾਗਰਿਕ ਦਾ ਕੀਤਾ ਧੰਨਵਾਦ।
Very strong.
Thank you very much.
Your heart is strong.
Thank you.
Your courage is inspiring.
Thank you very much.
ਆਸਟ੍ਰੇਲੀਆਈ ਪ੍ਰਧਾਨ ਮੰਤਰੀ ਨੇ ਸਿਡਨੀ ਵਿੱਚ ਹੋਏ ਹਮਲੇ ਦੌਰਾਨ ਇੱਕ ਅੱਤਵਾਦੀ ਦੀ ਬੰਦੂਕ ਖੋਹ ਕੇ ਮਾਸੂਮ ਜਾਨਾਂ ਬਚਾਉਣ ਵਾਲੇ ਅਹਿਮਦ ਅਲ ਅਹਿਮਦ ਨਾਲ ਕੀਤੀ ਮੁਲਾਕਾਤ। ਤੁਸੀਂ ਵੀ ਦੇਖੋ ਉਹਨਾਂ ਕਿਵੇਂ ਇਸ ਬਹਾਦਰ ਨਾਗਰਿਕ ਦਾ ਕੀਤਾ ਧੰਨਵਾਦ।
Very strong.
Thank you very much.
Your heart is strong.
Thank you.
Your courage is inspiring.
Thank you very much.
ਆਸਟ੍ਰੇਲੀਆਈ ਪ੍ਰਧਾਨ ਮੰਤਰੀ ਨੇ ਸਿਡਨੀ ਵਿੱਚ ਹੋਏ ਹਮਲੇ ਦੌਰਾਨ ਇੱਕ ਅੱਤਵਾਦੀ ਦੀ ਬੰਦੂਕ ਖੋਹ ਕੇ ਮਾਸੂਮ ਜਾਨਾਂ ਬਚਾਉਣ ਵਾਲੇ ਅਹਿਮਦ ਅਲ ਅਹਿਮਦ ਨਾਲ ਕੀਤੀ ਮੁਲਾਕਾਤ। ਤੁਸੀਂ ਵੀ ਦੇਖੋ ਉਹਨਾਂ ਕਿਵੇਂ ਇਸ ਬਹਾਦਰ ਨਾਗਰਿਕ ਦਾ।